ਜਿਹੜੀ CIA 1 ਦੀ ਟੀਮ ਸੀਗੀ, ਜਿਹਨੂੰ ਆਪਣੇ ਰਾਜੇਸ਼ ਜੀ ਤੇ ਇਹਨਾਂ ਦੇ ਨਾਲ ਸੋਹਨ ਸੀਗੇ ਇੰਸਪੈਕਟਰ ਸਾਹਿਬ, ਉਹ ਲੀਡ ਕਰ ਰਹੇ ਸੀਗੇ। ਉਹ ਟੀਮ ਜਦੋਂ ਸਲੇਮ ਟਾਬਰੀ ਜਿਹੜਾ ਅਸ਼ੋਕ ਨਗਰ ਹੈ, ਖਜੂਰ ਚੌਕ ਕੋਲੇ ਜਦੋਂ ਇਹ ਗਸ਼ਤ ਤੇ ਸੀਗੇ ਤੇ ਇਹਨਾਂ ਨੂੰ ਕਰੀਬ ਸ਼ਾਮੀ 4-5 ਵਜੇ ਦੀ ਗੱਲ ਹੈ, ਇੱਕ ਬੰਦਾ ਇਹਨਾਂ ਨੂੰ ਸਸਪੀਸ਼ੀਅਸ ਜਿਹੜੀ ਹੈ ਹਾਲਤ ਦੇ ਵਿੱਚ ਦਿਖਿਆ ਤੇ ਇਹਨਾਂ ਆਪਣੀ ਟੀਮ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ। ਤੇ ਜਦੋਂ ਉਹਨੂੰ ਚੈੱਕ ਕੀਤਾ, ਉੱਥੇ ਮੌਕੇ ਤੇ ਸਾਡੇ ACP ਸਾਹਿਬ ਵੀ ਆਏ ਸੀਗੇ ਅਸ਼ੋਕ ਜੀ, ਤੇ ਵੈਰੀਫਾਈ ਕੀਤਾ ਤਾਂ ਉਹਦੇ ਕੋਲੋਂ 255 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਉਹਦੇ ਕੋਲੋਂ ਬਰਾਮਦ ਹੋਈ। ਤੇ ਜਦੋਂ ਉਹਨੂੰ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਉਹਨੇ ਦੱਸਿਆ ਜੀ ਉਹਦੇ ਘਰ ਦੇ ਵਿੱਚ ਉਹਨੇ ਹੋਰ ਜਿਹੜੀ ਹੈਗੀ ਹੈ ਹੈਰੋਇਨ ਲੁਕਾਈ ਹੋਈ ਹੈ। ਫਿਰ ਨਾਲ ਹੀ ਸਾਡੀ ਟੀਮ ਉਹਦੀ ਸਾਰੀ ਕੰਸੈਂਟ ਫਾਰਮ ਵਗੈਰਾ ਲੈ ਕੇ ਫਿਰ ਆਪਣੀ ਉਹਦੇ ਘਰ ਗਏ। ਉਹ ਸਲੇਮ ਟਾਬਰੀ ਨੇੜੇ ਹੀ ਉਹਦਾ ਘਰ ਹੈਗਾ ਚੌਕ ਦੇ ਉੱਥੇ। ਹੋਰ ਆਪਾਂ ਨੂੰ 4 ਕਿਲੋ 750 ਗ੍ਰਾਮ ਜਿਹੜੀ ਹੈਗੀ ਆ ਹੋਰ ਆਪਾਂ ਨੂੰ ਇਹਦੇ ਵਿੱਚੋਂ ਹੈਰੋਇਨ, 4 ਕਿਲੋ 755 ਗ੍ਰਾਮ ਹੈਰੋਇਨ ਫਿਰ ਹੋਰ ਉਸ ਤੋਂ ਬਾਅਦ ਬਰਾਮਦ ਹੋਈ। ਜਿਹੜਾ ਦੋਸ਼ੀ ਹੈ, ਇਹਦਾ ਨਾਮ ਕੰਵਰਪਾਲ ਹੈ। ਇਸ ਦੋਸ਼ੀ ਤੇ ਪਹਿਲੇ ਵੀ ਜਿਹੜਾ ਹੈਗਾ ਆਪਣਾ ਟਿੱਬਾ ਥਾਣੇ ਇਸ ਤੇ ਪਰਚਾ ਦਰਜ ਹੈ NDPS ਦਾ। ਉਹਦੇ ਵਿੱਚ 15 ਗ੍ਰਾਮ ਹੈਰੋਇਨ ਇਹਦੇ ਵਿੱਚੋਂ ਬਰਾਮਦ ਹੋਈ ਸੀ ਬੰਦੇ ਤੋਂ। ਉਸ ਪਰਚੇ ਦੇ ਵਿੱਚ ਇਹ 2022 ਦੇ ਵਿੱਚ ਲੁਧਿਆਣਾ ਜੇਲ੍ਹ ਤੋਂ ਬਾਹਰ ਆਇਆ ਸੀਗਾ। ਬੇਸਿਕਲੀ ਜਦੋਂ ਆਪਾਂ ਇਹਦੀ ਸਾਰੀ ਤਫਤੀਸ਼ ਕੀਤੀ, ਸਾਰਾ ਕੁਝ ਹੁਣ ਅਸੀਂ ਦੇਖ ਰਹੇ ਹਾਂ ਕਿ ਕਿਉਂਕਿ 27 ਤਾਰੀਖ ਨੂੰ ਅਸੀਂ ਇਹਨੂੰ ਜੱਜ ਸਾਹਿਬ ਕੋਲ ਪੇਸ਼ ਕੀਤਾ ਸੀ, ਉਹਨਾਂ ਨੇ 2 ਦਿਨ ਦੀ ਰਿਮਾਂਡ ਦਿੱਤੀ ਸੀ। ਹੁਣ ਪਰਸੋਂ ਅਸੀਂ, ਕੱਲ ਅਸੀਂ ਫਿਰ ਇਹਨੂੰ ਪੇਸ਼ ਕਰਾਂਗੇ। ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਉਹ ਸਾਹਮਣੇ ਆਈ ਹੈ, because ਇਹ ਜਿਹੜੀ ਜਿੰਨਾ ਵੀ ਸਮਾਨ ਆਂਦਾ ਸੀਗਾ, ਇਹਦੇ ਲਿੰਕ ਜਿਹੜੇ ਹੈਗੇ ਆ ਪਾਕਿਸਤਾਨ ਨਾਲ ਜੁੜੇ ਹੋਏ ਆ। ਇਹਦੇ ਵਿੱਚ ਇੱਕ ਔਰ ਬੰਦਾ ਸੀਗਾ ਜਿਹਦਾ ਕੀ ਨਾਮ ਹੈ ਸੈਮ। ਉਹ ਬੰਦਾ ਇਹਦੇ ਨਾਲ ਪਹਿਲੇ ਇਹਦੇ ਨਾਲ ਮਿਲ ਕੇ ਕੰਮ ਕਰਦਾ ਸੀਗਾ, ਬਟ ਪਿਛਲੇ ਕੁਝ ਮਹੀਨਾ ਤੋਂ ਉਹ ਬੰਦਾ ਵੀ ਵਿੱਚ ਫਰਾਰ ਹੈ। ਤੇ ਫਿਰ ਇਹਨੇ ਸਿੱਧੇ ਹੀ ਉਧਰਲੇ ਬੰਦਿਆਂ ਨਾਲ ਸਿੱਧੇ ਹੀ ਤਾਲਮੇਲ ਕਰ ਲਿਆ। ਤੇ ਇਹ ਪਿਛਲੇ 4-5 ਸਾਲ ਤੋਂ ਇਹ ਨਸ਼ਾ ਚਿੱਟਾ ਆਪ ਵੀ ਪੀਂਦਾ ਸੀ ਤੇ ਵੇਚਦਾ ਵੀ ਸੀ। ਤੇ ਇਸੀ ਲੜੀ ਦੇ ਵਿੱਚ ਪਿਛਲੇ ਕੁਝ ਸਮਾਂ ਪਹਿਲੇ ਹੀ ਇਹ ਉੱਥੇ ਆਪਣਾ ਜਿਹੜਾ ਵਾਘਾ ਬਾਰਡਰ ਹੈਗਾ, ਉਸ ਤੋਂ 2 ਕਿਲੋਮੀਟਰ ਪਹਿਲਾਂ ਇਸਨੇ ਉਹਨਾਂ ਨਾਲ ਬੰਦਿਆਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਸਾਮਾਨ ਮੰਗਾਇਆ ਤੇ ਉਹ ਫਿਰ ਇਹ ਸਾਮਾਨ ਅੱਗੇ ਇਹਨੂੰ ਗਾਹਾਂ ਅੱਗੇ ਵੇਚਣਾ ਸੀਗਾ ਤੇ ਉਹੀ ਵੇਚਣ ਦੀ ਇਰਾਦੇ ਦੇ ਵਿੱਚ ਚੌਕ ਦੇ ਉੱਤੇ ਖੜਿਆ ਸੀਗਾ ਤੇ ਉਦੋਂ ਸਾਡੀ ਟੀਮ ਨੇ ਫਿਰ ਇਹਨੂੰ ਰਾਉਂਡ ਅਪ ਕਰਕੇ ਤੇ ਆ ਸਾਰੀ ਰਿਕਵਰੀ ਕੀਤੀ। ਇਹੀ ਹੈ ਜੀ।
ਸਰ, ਇਹ ਡਰੋਨ ਦੇ ਰਾਹੀਂ ਉੱਥੇ ਦੀ ਮੰਗਵਾਉਂਦੇ ਸੀਗੇ ਜਾਂ ਕੋਈ ਹੋਰ ਕੋਈ ਪਾਈਪਲਾਈਨ ਜਾਂ ਕੋਈ ਹੋਰ ਸਿਸਟਮ ਸੀ ਇਹਨਾਂ ਦਾ ਪਾਕਿਸਤਾਨ ਤੋਂ?
ਇਹ ਦੇਖੋ, ਬੇਸਿਕਲੀ ਹੁਣ ਆ ਜਿਹੜਾ ਬੰਦਾ ਹੈ, ਇਹ ਤੋਂ ਜਿਹੜਾ ਬੰਦਾ ਇਸਨੇ ਤਾਂ ਬੇਸਿਕਲੀ ਇੱਕ ਬੰਦੇ ਤੋਂ ਲਿੱਤੀ ਸੀ ਜਿਹੜਾ ਕਿ ਵਾਘਾ ਬਾਰਡਰ ਤੋਂ ਹੋਰ ਅੱਗੇ 2 ਕਿਲੋਮੀਟਰ ਸੀਗਾ। ਹੁਣ ਜਦ ਅਸੀਂ ਉਸ ਬੰਦੇ ਨੂੰ ਫੜਾਂਗੇ ਗਾਹਾਂ ਤਾਂ ਸਾਨੂੰ ਪਤਾ ਲੱਗੇਗਾ ਕਿ ਉਹਦਾ ਮੈਕੈਨਿਜ਼ਮ ਕੀ ਸੀਗਾ ਉੱਥੋਂ ਐਗਜ਼ੈਕਟਲੀ ਮੰਗਾਉਣ ਦਾ।
ਸਰ, ਲੁਧਿਆਣੇ ਕਿੱਥੇ ਕਿੱਥੇ ਦਿੰਦਾ ਜੀ? ਲੁਧਿਆਣੇ ਕੋਈ ਸੋਰਸਸ ਨਾਲ ਲੱਗਦੇ ਜਿਹੜੇ ਜਿਨ੍ਹਾਂ ਨੂੰ ਸੇਲ ਕਰਦਾ ਹੋਵੇ, ਕਿ ਇਹ ਕੁਆਂਟੀਟੀ 'ਚ ਕਰਦਾ ਸੀ ਸੇਲ ਜਾਂ ਇਹ ਇਕੱਲੇ ਇਕੱਲੇ ਨੂੰ ਸਪਲਾਈ
ਨਹੀਂ, ਇਹ ਜੀ ਇਦਾਂ ਹੈ, ਛੋਟੇ ਛੋਟੇ ਵੀ ਸਪਲਾਈ ਕਰਦਾ ਸੀਗਾ, ਮਤਲਬ ਡਾਇਰੈਕਟ ਵੀ, ਵਿੱਚ ਬੰਦੇ ਵੀ ਸੀਗੇ ਜਿਹੜੇ ਗਾਹਾਂ ਸਪਲਾਈ ਕਰਦੇ ਸੀ ਤੇ ਡਾਇਰੈਕਟ ਵੀ ਕਰਦਾ ਸੀਗਾ। ਇਹ ਸਾਰਾ ਕਿਹੜੇ ਕਿਹੜੇ ਉਹ ਬੰਦੇ ਸੀਗੇ ਤੇ ਗਾਹਾਂ ਕਿਹਨੂੰ ਸਪਲਾਈ ਕਰਦਾ ਸੀਗਾ, ਉਹ ਜੀ ਤਫਤੀਸ਼ ਦਾ ਵਿਸ਼ਾ ਹੈ, ਉਹ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਡਰੱਗ ਮਨੀ ਵੀ ਫੜੀ ਹੈ ਜੀ?
ਨਹੀਂ ਜੀ, ਫਿਲਹਾਲ ਤਾਂ ਇਹਦੇ ਵਿੱਚ ਡਰੱਗ ਮਨੀ ਤਾਂ ਫਿਲਹਾਲ ਨਹੀਂ ਅਸੀਂ ਫੜੀ ਹੈ, ਇਕੱਲਾ ਸਮਾਨ ਹੀ।
ਕਿੰਨੀ ਹੈ ਫੜੀ
ਟੋਟਲ ਹੈਰੋਇਨ ਜੀ ਆਪਣੇ ਕੋਲ ਹੈਗੀ ਆ 5 ਕਿਲੋ 10 ਗ੍ਰਾਮ ਹੈਰੋਇਨ ਹੈ ਟੋਟਲ।
ਤੇ ਸਰ, ਇਹ ਇਕੱਲਾ ਹੀ ਸੀਗਾ, ਇਕੱਲੇ ਨੂੰ?
ਵਹੀ ਮੈਂ ਪਹਿਲੇ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਹੋਰ ਵੀ ਬੰਦੇ ਹੈਗੇ ਆ ਪੂਰੇ ਜਿਹੜੇ ਟ੍ਰਾਂਜੈਕਸ਼ਨ ਦੇ ਵਿੱਚ। ਹਾਲੇ ਆਪਣੇ ਕੋਲ ਇੱਕ ਬੰਦਾ ਕਾਬੂ ਆਇਆ ਹੈ ਤੇ ਇੱਕ ਜਿੱਦਾਂ ਮੈਂ ਨਾਂ ਦੱਸਿਆ, ਉਹ ਵੀ ਵਿੱਚ ਬੰਦਾ ਫਰਾਰ ਹੈ। ਪਹਿਲਾਂ ਵੀ ਹੈਬੋਵਾਲ ਥਾਣੇ ਪਰਚਾ ਦਰਜ ਹੈ, ਉਹਦੇ ਵਿੱਚ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ। ਹੋਰ ਵੀ ਬੰਦੇ ਜਿਹੜੇ ਹੈਗੇ, ਉਹਨਾਂ ਦੇ ਨਾਮ ਸਾਹਮਣੇ ਆਏ, ਉਹਨਾਂ ਨੂੰ ਫੜ ਕੇ ਤੁਹਾਡੇ ਸਾਹਮਣੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ, ਕੋਈ ਹਿਸਟਰੀ ਕੇਸ ਬੈਕ?
ਕਿੱਦਾਂ?
ਇਸ ਬੰਦੇ ਦੀ, ਅਕਿਊਜ਼ਡ ਦੀ।
ਹਾਂ, ਉਹੀ ਮੈਂ ਪਹਿਲੇ ਵੀ ਦੱਸਿਆ ਜੀ, ਪਹਿਲੇ ਇਸ ਤੇ ਟਿੱਬਾ ਥਾਣੇ ਪਰਚਾ ਦਰਜ ਹੋਇਆ 22 ਦੇ ਵਿੱਚ। ਇਹਦੇ ਆਪਣਾ 15 ਗ੍ਰਾਮ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀਗਾ। ਉਹ ਫਿਰ 22 ਦੇ ਵਿੱਚ ਹੀ ਲੁਧਿਆਣਾ ਜੇਲ੍ਹ ਚੋਂ ਦਸੰਬਰ ਦੇ ਮਹੀਨੇ 'ਚ ਇਹ ਬਾਹਰ ਆਇਆ।
ਸਰ, ਇਹ ਉਹਦੇ ਸੰਪਰਕ 'ਚ ਕਿਵੇਂ ਆਇਆ ਜੀ, ਜਿਹਦੇ ਕੋਲੋਂ ਲੈਂਦਾ ਸੀਗਾ?
ਇਹ ਬੇਸਿਕਲੀ ਜਿਹੜਾ ਬੰਦਾ ਮੈਂ ਦੱਸਿਆ ਨਾ ਸੈਮ, ਇਹ ਪਹਿਲਾਂ ਉਸ ਤੋਂ ਚਿੱਟਾ ਖਰੀਦਦਾ ਰਿਹਾ ਕਿਉਂਕਿ ਆਪ ਪੀਣ ਦਾ ਆਦੀ ਸੀਗਾ। ਫਿਰ ਹੌਲੀ ਹੌਲੀ ਕਰਕੇ ਜਿਹੜਾ ਬੰਦਾ ਉਹ ਐਡਿਕਟ ਹੁੰਦਾ ਹੈ, ਫਿਰ ਉਹਨੂੰ ਉਹਦੀ ਪੂਰਤੀ ਕਰਨ ਦੇ ਲਈ ਫਿਰ ਉਸ ਦੇ ਸੈਮ ਦੇ ਥਰੂ ਗਾਹਾਂ ਅੱਗੇ ਬੰਦਿਆਂ ਦੇ ਨਾਲ ਟੱਚ ਆਇਆ। ਜਦੋਂ ਸੈਮ ਪਾਸੇ ਹੋ ਗਿਆ ਤੇ ਫਿਰ ਉਹਨਾਂ ਬੰਦਿਆਂ ਨਾਲ ਇਹਨੇ ਸਿੱਧੇ ਕਰ ਲਈ।
ਸਰ, ਇਹਦੀ ਪ੍ਰਾਪਰਟੀ ਵੀ ਸੀਜ਼ ਕੀਤੀ ਜਾਊਗੀ?
ਹਾਂਜੀ, ਜੋ ਵੀ ਇਹਦੇ ਕੋਲ ਪ੍ਰਾਪਰਟੀਆਂ ਹੈਗੀਆਂ, ਉਹਦੀ ਸਾਰਿਆਂ ਦੀ ਡਿਟੇਲ ਸਾਡੀ ਜਿਹੜੀ ਟੀਮ ਹੈ ਉਹ ਤਿਆਰ ਕਰ ਰਹੀ ਹੈ। ਉਹ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਵੀ ਹੋਏਗਾ, ਪ੍ਰਾਪਰਟੀ ਵੀ ਅਸੀਂ ਸੀਜ਼ ਕਰਾਂਗੇ ਜੀ, ਫ੍ਰੀਜ਼ ਵੀ ਕਰਾਂਗੇ।
ਸਰ, ਇਹਨਾਂ ਨਾਲ ਹੋਰ ਵੀ ਸਾਥੀ ਹੈਗੇ ਕੋਈ ਇਸ ਤਰ੍ਹਾਂ ਦੇ?
ਹਾਂਜੀ, ਮੈਂ ਉਹੀ ਤੁਹਾਨੂੰ ਪਹਿਲੇ ਵੀ ਦੱਸਿਆ, ਇਹਦੇ ਨਾਲ ਹੋਰ ਵੀ ਸਾਥੀ ਹੈਗੇ ਇਹਦੇ ਵਿੱਚ, ਜਿਹਦੇ ਵਿੱਚ ਜਿੱਦਾਂ ਕਿ ਇੱਕ ਨਾਮ ਮੈਂ ਤੁਹਾਨੂੰ ਦੱਸਿਆ, ਹੋਰ ਵੀ ਸਾਡੀ ਟੀਮ ਇਹਦੇ ਵਿੱਚ ਵੈਰੀਫਾਈ ਕਰਕੇ ਫਰਦਰ ਰੇਡਾਂ ਕਰ ਰਹੀਆਂ ਨੇ।
ਸਰ, ਕਿੰਨੇ ਸਾਲ ਤੋਂ ਇਹ ਲੱਗਿਆ ਹੈ ਜੀ?
ਇਹ ਜੀ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਿਹਾ ਸੀਗਾ। ਇਹਦੀ ਉਮਰ ਕਰੀਬ 45 ਸਾਲ ਦੀ ਉਮਰ ਹੈ ਤੇ ਫਾਈਨੈਂਸ਼ੀਅਲੀ ਮਤਲਬ ਪੂਅਰ ਬੈਕਗ੍ਰਾਉਂਡ ਤੋਂ ਬਿਲੋਂਗ ਕਰਦਾ ਹੈ ਤੇ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਿਹਾ।
ਸਰ, ਕੋਈ ਸੋਸ਼ਲ ਮੀਡੀਆ ਲਿੰਕ ਤਾਂ ਨਹੀਂ ਇਹਦੇ ਵੀ ਉਹਦੇ ਤੇ ਡੀਲ ਕਰਦੇ ਹੋਣ ਇਹ ਲੋਕਾਂ ਨਾਲ?
ਨਹੀਂ, ਫਿਲਹਾਲ ਇਹੋ ਜਿਹੀ ਕੋਈ ਗੱਲ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਨਹੀਂ ਆਈ।
ਸਰ, ਜਿੰਨੀ ਡਰੱਗ ਫੜੀ ਗਈ ਹੈ, ਅਮਾਉਂਟ ਕਿੰਨੀ ਬਣਦੀ ਸੀ?
ਇਹ ਜੀ ਆਪਾਂ ਦੇਖੋ, ਅਮਾਉਂਟ ਵਾਈਜ਼ ਮੈਂ ਤੁਹਾਨੂੰ ਕੁਆਂਟੀਟੀ ਦੱਸ ਦੇਣਾ। ਆਪਣੀ ਟੋਟਲ ਕੁਆਂਟੀਟੀ ਹੈ 5 ਕਿਲੋ 10 ਗ੍ਰਾਮ ਕੁਆਂਟੀਟੀ। ਠੀਕ ਹੈ।
ਸਰ, ਇੱਕ ਸਰ ਦਿਲਜੀਤ ਦਾ ਜਿਹੜਾ ਸ਼ੋਅ ਹੋ ਰਿਹਾ, ਉਹਦੇ ਚ ਅਫਵਾਹ ਉੱਡ ਰਹੀ ਹੈ ਕਿ ਉਹ ਸ਼ੋਅ ਰੱਦ ਹੋ ਸਕਦਾ ਹੈ, ਇਹ ਸੱਚ
ਜਾਂ ਪੋਸਟਪੋਨ ਹੋ ਸਕਦਾ?
ਉਹ ਜੀ ਵੱਖਰੇ ਤੌਰ ਤੇ ਦੱਸਾਂਗੇ ਜੀ। ਫਿਲਹਾਲ ਜੀ ਮੇਰੇ ਕੋਲ, ਕਿਉਂਕਿ ਜਿਸ ਆਪਾਂ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਹੈ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ। ਉਹ ਫਿਰ ਕੋਈ ਹੋਰ ਮੈਟਰ ਤੇ ਵੱਖਰੇ ਤਰੀਕੇ ਨਾਲ ਤੁਹਾਡੇ ਨਾਲ ਸਾਂਝਾ ਕਰ ਦੇਣਾ।
ਸਰ, 31 ਦਸੰਬਰ ਨੂੰ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਆ ਜੀ?
ਜੀ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਬਾਕੀ ਜੋ ਵੀ ਇਹਦਾ ਹੋਊਗਾ, ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਤਲਾਹ ਕਰ ਦਾਂਗੇ।
ਠੀਕ ਹੈ।